आप देख रहे हैं VMkhabarfast7 channel, जहां सच सबसे पहले।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਾਤਾ ਦੀ। ਗੱਲ ਇਸ ਤਰ੍ਹਾਂ ਹੈ ਕਿ ਮਾਤਾ ਚਿੰਤਪੁਰਨੀ ਜੀ ਦਾ ਸੇਵਾ ਦਲ ਵੱਲੋਂ ਤੇ ਮੁਹੱਲਾ ਬੇਗੋਆਣਾ ਦੀ ਯੂਥ ਕਲੱਬ ਵੱਲੋਂ ਇਹ ਪਹਿਲਾ ਵਿਸ਼ਾਲ ਭੰਡਾਰਾ ਹੈ, ਜਿਹਦੇ ਵਿੱਚ ਆਪਣੀ ਕੀਤੀ ਹੋਈ ਕਮਾਈ ਦੇ ਵਿੱਚੋਂ ਹਿੱਸਾ ਪਾ ਕੇ ਜਿਹੜੀਆਂ ਦੋ ਗੱਡੀਆਂ ਉਸ ਪਹਿਲੇ ਭੰਡਾਰੇ ਦੇ ਵਿੱਚ ਪਹੁੰਚਣ ਜਾ ਰਹੀਆਂ ਤੇ ਸੰਗਤਾਂ ਦੀ ਸੇਵਾ ਦੇ ਲਈ ਇਹ ਆਪਣੇ ਵੱਲੋਂ ਅਰਪਿਤ ਹੋ ਰਹੀਆਂ ਨੇ, ਬੇਗੋਆਣਾ ਜਿਹੜਾ ਯੂਥ ਕਲੱਬ ਹੈ ਉਹਦੇ ਵੱਲੋਂ।
ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ। ਆ ਲੁਧਿਆਣਾ ਯੂਥ ਕਲੱਬ ਬੇਗੋਆਣਾ ਮਹੱਲੇ ਤੋਂ ਆਪਾਂ ਆ ਸਾਰਾ ਜਿਹੜਾ ਰਾਸ਼ਨ ਹੈ, ਆ ਤੁਹਾਡੇ ਸਾਰੇ ਦੇ ਸਹਿਯੋਗ ਨਾਲ ਮਾਤਾ ਚਿੰਤਪੁਰਨੀ ਦਰਬਾਰ ਤੇ ਲੰਗਰ ਲਾਉਣ ਚੱਲੇ ਆ 2 ਦਿਨਾਂ ਦਾ। ਤੇ ਆ ਰਾਸ਼ਨ ਸਭ ਭਰਾਵਾਂ ਭੈਣਾਂ ਦੇ ਸਹਿਯੋਗ ਨਾਲ ਉੱਥੇ ਚੱਲਿਆ ਵਾ। ਰਾਸ਼ਨ ਇੱਦਾਂ ਤੇ ਨਹੀਂ ਭੇਜਿਆ, ਬਟ ਇੱਕ ਰਾਸ਼ਨ ਵਿਤਰਨ ਜਿਹੜਾ ਸਾਡਾ ਟਰਸਟ ਵੱਲੋਂ ਵੀ ਚੱਲਦਾ ਵਾ, ਉਹਦਾ ਆਪਾਂ ਕੀਤਾ ਸੀਗਾ ਵੀ ਜ਼ਰੂਰਤਮੰਦਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਦੇ ਲਈ ਵੀ ਆਪਾਂ ਰਾਸ਼ਨ ਵਿਤਰਨ ਕੀਤਾ ਸੀ। ਉਹ ਸਾਡੇ ਟਰਸਟ ਵੱਲੋਂ, ਸਤਯੁਗ ਦਰਸ਼ਨ ਟਰਸਟ ਵੱਲੋਂ ਵੀ ਸੀਗਾ। ਬਿਲਕੁਲ ਦੇਖੋ, ਔਰ ਰੱਬ ਨੇ ਸਾਨੂੰ ਜੇ ਆਹ ਕਾਰਜ ਲਈ ਬਖਸ਼ਿਆ ਵਾ ਤੇ ਉਹੀ ਕਰਾ ਰਿਹਾ ਵਾ, ਆਪਾਂ ਕਰਨ ਵਾਲੇ ਕੋਈ ਨਹੀਂ ਹੈਗੇ। ਉਹ ਇੱਕ ਜਰੀਆ ਬਣਾਇਆ ਹੋਇਆ ਸਾਨੂੰ ਤੇ ਉਹ ਜਰੀਆ ਦੇ ਹਿਸਾਬ ਨਾਲ ਜਿੰਨਾ ਕੁ ਸਾਡੇ ਤੋਂ ਨਿਕਲਦਾ ਵਾ ਜਾਂ ਹੁੰਦਾ ਵਾ, ਆਪਾਂ ਉਹਨਾਂ ਸਹਿਯੋਗ ਨਾਲ ਕਰ ਰਹੇ।
ਬੋਲ ਸਾਚੇ ਦਰਬਾਰ ਕੀ ਜੈ। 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 ਨੈਣਾ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ।